ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PUBLIC GUARDIAN NEWS। ਵਕਤ ਹੈ ਇਸ ਵੇਲੇ ਦੇ ਬੁਲਟਨ ਦਾ। ਆਪ ਨੇ ਸਟਾਰ ਪ੍ਰਚਾਰਕਾਂ ਦੀ ਸੂਚੀ ਕੀਤੀ ਜਾਰੀ, ਸ਼ਾਮਿਲ ਕੀਤੇ ਕੁੱਲ 20 ਸਟਾਰ ਪ੍ਰਚਾਰਕਾਂ ਦੇ ਨਾਮ। ਰੋਡ ਸ਼ੋਅ ਦੌਰਾਨ ਬੋਲਦੇ ਬੋਲਦੇ ਰੋ ਪਏ ਸੀਐਮ ਮਾਨ, ਕੇਜਰੀਵਾਲ ਨੂੰ ਯਾਦ ਕਰ ਹੋਏ ਭਾਵੁਕ। ਕਾਂਗਰਸ ਵੱਲੋਂ ਪੰਜਾਬ 'ਚ ਜਲਦੀ ਹੀ ਐਲਾਨੇ ਜਾਣਗੇ ਉਮੀਦਵਾਰ, ਐਲਾਨੇ ਜਾਣਗੇ ਵੱਡੇ ਨਾਮ। ਸਾਬਕਾ ਕਾਂਗਰਸੀ ਵਿਧਾਇਕ ਦਲਵੀਰ ਸਿੰਘ ਗੋਲਡੀ ਸੰਗਰੂਰ ਤੋਂ ਟਿਕਟ ਨਾ ਮਿਲਣ ਤੇ ਹੋਏ ਭਾਵੁਕ, ਕੀਤੇ ਵੱਡੇ ਖੁਲਾਸੇ। ਦੁਬਈ ਵਿੱਚ ਆਏ ਹੜ੍ਹ, ਏਅਰਪੋਰਟ ਅਤੇ ਸੜਕਾਂ ਤੇ ਭਰਿਆ ਪਾਣੀ, 18 ਲੋਕਾਂ ਦੀ ਮੌਤ ਦੀ ਖਬਰ। ਹੁਣ ਖਬਰਾਂ ਵਿਸਤਾਰ ਨਾਲ। ਆਮ ਆਦਮੀ ਪਾਰਟੀ ਨੇ ਆਗਾਮੀ ਲੋਕ ਸਭਾ ਚੋਣਾਂ ਲਈ ਗੁਜਰਾਤ ਲਈ ਆਪਣੇ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕਰ ਦਿੱਤੀ ਹੈ। ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਸਾਬਕਾ ਮੁੱਖ ਮੰਤਰੀ ਮਨੀਸ਼ ਸਿਸੋਦੀਆ ਤੇ ਸਤੇਂਦਰ ਜੈਨ ਦੇ ਨਾਂ ਵੀ ਇਸ ਸੂਚੀ ਵਿੱਚ ਸ਼ਾਮਿਲ ਨੇ, ਜਦੋਂ ਕਿ ਇਹ ਤਿੰਨੋਂ ਇਸ ਸਮੇਂ ਦਿੱਲੀ ਆਬਕਾਰੀ ਘੁਟਾਲੇ ਦੇ ਕਥਿਤ ਮਾਮਲੇ ਵਿੱਚ ਦਿੱਲੀ ਦੀ ਤਿਹਾੜ ਜੇਲ੍ਹ ਵਿੱਚ ਬੰਦ ਨੇ। ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਦਾ ਨਾਮ ਵੀ ਗੁਜਰਾਤ 'ਚ ਆਪ ਦੇ ਸਟਾਰ ਪ੍ਰਚਾਰਕਾਂ ਦੀ ਸੂਚੀ ਵਿੱਚ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਗੁਜਰਾਤ ਵਿੱਚ ਆਮ ਆਦਮੀ ਪਾਰਟੀ ਲਈ ਚੋਣ ਪ੍ਰਚਾਰ ਕਰਦੇ ਨਜ਼ਰ ਆਉਣਗੇ। ਮੁੱਖ ਮੰਤਰੀ ਭਗਵੰਤ ਮਾਨ 2 ਰੋਜ਼ਾ ਚੋਣ ਦੌਰੇ ਤੇ ਗੁਜਰਾਤ ਤੇ ਨੇ। ਮੰਗਲਵਾਰ ਨੂੰ ਉਹਨਾਂ ਨੇ ਗੁਜਰਾਤ ਦੇ ਭਾਵਨਗਰ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਉਮੇਸ਼ ਮਕਵਾਨਾ ਦੇ ਹੱਕ ਦੇ ਵਿੱਚ ਰੋਡ ਸ਼ੋਅ ਵਿੱਚ ਪ੍ਰਚਾਰ ਕੀਤਾ ਤੇ ਲੋਕਾਂ ਨੂੰ ਆਮ ਆਦਮੀ ਪਾਰਟੀ ਨੂੰ ਜਿਤਾਉਣ ਦੀ ਅਪੀਲ ਕੀਤੀ। ਰੋਡ ਸ਼ੋਅ ਦੌਰਾਨ ਆਪਣੇ ਭਾਸ਼ਣ ਦੌਰਾਨ ਜੇਲ੍ਹ 'ਚ ਬੰਦ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਨਾਲ ਮੁਲਾਕਾਤ ਦੀ ਕਹਾਣੀ ਸੁਣਾਉਂਦੇ ਹੋਏ ਭਗਵੰਤ ਮਾਨ ਕਾਫੀ ਭਾਵੁਕ ਨਜ਼ਰ ਆਏ। ਉਹਨਾਂ ਕਿਹਾ ਕਿ ਅਰਵਿੰਦ ਕੇਜਰੀਵਾਲ ਨਾਲ ਜੇਲ੍ਹ ਵਿੱਚ ਅੱਤਵਾਦੀ ਵਰਗਾ ਸਲੂਕ ਕੀਤਾ ਜਾ ਰਿਹਾ ਹੈ। ਉਹ ਮੁਲਾਕਾਤ ਵੀ ਇਸੇ ਤਰ੍ਹਾਂ ਕਰਵਾ ਰਹੇ ਨੇ ਜਿਵੇਂ ਕੋਈ ਬਹੁਤ ਵੱਡਾ ਅੱਤਵਾਦੀ ਹੋਵੇ। ਉਹਨਾਂ ਕਿਹਾ ਕਿ ਦੇਸ਼ ਵਿੱਚ ਪਹਿਲੀ ਵਾਰ ਕੇਜਰੀਵਾਲ ਨੇ ਨਾਮ ਦੀ ਰਾਜਨੀਤੀ ਬਜਾਏ ਕੰਮ ਦੀ ਰਾਜਨੀਤੀ ਸ਼ੁਰੂ ਕੀਤੀ। ਇਸ ਵਾਰ ਵੀ ਲੋਕ ਕੰਮ ਦੀ ਰਾਜਨੀਤੀ ਨੂੰ ਵੋਟ ਦੇਣਗੇ। ਹੋਰ ਕੀ ਕੁਝ ਕਿਹਾ ਉਹਨਾਂ ਨੇ, ਆਓ ਦੇਖਦੇ ਹਾਂ।
मेरी आंखों में आंसू आ गए जब मैंने अरविंद केजरीवाल जी को मैं मिलने के लिए टाइम, मैं मुख्यमंत्री हूँ, वो भी मुख्यमंत्री हैं, लेकिन एक शीशा सामने डाला हुआ था, हम फोन पे बात कर रहे हैं। यार ऐसे तो आतंकवादियों से भी नहीं बात होती हो। क्या क्या गलत कर दिया उसने। उसने दिल्ली में अस्पताल बना दिए, ये गलती होगी उससे। उसने दिल्ली में सरकारी स्कूलों को अच्छा कर दिया, ये गलती होगी उससे। उसने दिल्ली में महिलाओं के लिए यात्रा फ्री कर दी बसों में, ये गलती होगी उससे। उसने दिल्ली में बिजली के बिल जीरो कर दिए, ये गलती होगी उससे। यही गलती है बस अरविंद केजरीवाल की। आतंकवादियों की तरह उसको ट्रीट कर रहे हो आप। हद है यार, सिटिंग मुख्यमंत्री है और मुलाकात ऐसे कराते हो जैसे किसी बहुत बड़े आतंकवादी के साथ मिलने आए हो कोई। मैं भी मुख्यमंत्री, वो भी मुख्यमंत्री।
गलत फहमी है।
ਤਾਂ ਅਰਵਿੰਦ ਕੇਜਰੀਵਾਲ ਦੀ ਅਗਵਾਈ ਵਿੱਚ ਪੂਰੇ ਭਾਰਤ ਦੀ ਸਿਆਸੀ ਗੰਦਗੀ ਨੂੰ ਝਾੜੂ ਨਾਲ ਸਾਫ਼ ਕਰਨ ਦੀ ਗੱਲ ਭਗਵੰਤ ਮਾਨ ਕਰਦੇ ਨਜ਼ਰ ਆਏ। ਅੱਗੇ ਰੁਖ ਕਰ ਲੈਂਦੇ ਹਾਂ। ਬੀਤੇ ਦਿਨ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਵਿੱਚ ਲੋਕ ਸਭਾ ਉਮੀਦਵਾਰਾਂ ਦੀ ਤੀਜੀ ਤੇ ਅਖੀਰਲੀ ਸੂਚੀ ਜਾਰੀ ਕਰ ਦਿੱਤੀ ਗਈ ਹੈ। ਉੱਥੇ ਹੀ ਦੂਜੀਆਂ ਪਾਰਟੀਆਂ ਵੱਲੋਂ ਵੀ ਕੁਝ ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ। ਕਾਂਗਰਸ ਵੱਲੋਂ ਪੰਜਾਬ ਦੇ ਬਾਕੀ ਰਹਿੰਦੇ ਉਮੀਦਵਾਰਾਂ ਦਾ ਐਲਾਨ ਵੀ ਇੱਕ ਦੋ ਦਿਨਾਂ ਵਿੱਚ ਹੋ ਜਾਣ ਦੇ ਆਸਾਰ ਨੇ। ਦੱਸਿਆ ਜਾ ਰਿਹਾ ਹੈ ਕਿ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਕਾਂਗਰਸ ਦੇ ਵਿਧਾਇਕ ਰਾਣਾ ਗੁਰਜੀਤ ਸਿੰਘ ਦੇ ਪੁੱਤਰ ਨੂੰ ਚੋਣ ਮੈਦਾਨ ਵਿੱਚ ਉਤਾਰੇ ਜਾਣ ਦੀ ਸੰਭਾਵਨਾ ਹੈ। ਇਸ ਵੇਲੇ ਖਡੂਰ ਸਾਹਿਬ ਦੇ ਮੌਜੂਦਾ ਸੰਸਦ ਮੈਂਬਰ ਜਸਬੀਰ ਸਿੰਘ ਡਿੰਪਾ ਨੇ, ਜਿਨ੍ਹਾਂ ਨੇ ਬੀਤੇ ਦਿਨੀ ਕਾਂਗਰਸ ਪ੍ਰਧਾਨ ਸੋਨੀਆ ਗਾਂਧੀ ਨਾਲ ਮੁਲਾਕਾਤ ਵੀ ਕੀਤੀ ਸੀ। ਸ਼੍ਰੀ ਅਨੰਦਪੁਰ ਸਾਹਿਬ ਸੀਟ ਤੇ ਸਾਬਕਾ ਵਿਧਾਨ ਸਭਾ ਸਪੀਕਰ ਰਾਣਾ ਕੇਪੀ ਸਿੰਘ ਦਾ ਨਾਮ ਵੀ ਚੱਲ ਰਿਹਾ ਹੈ। ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਸਾਬਕਾ ਸੰਸਦ ਮੈਂਬਰ ਸਵਰਗਵਾਸੀ ਸੰਤੋਖ ਚੌਧਰੀ ਦੀ ਪੁੱਤਰੀ ਦਾ ਨਾਮ ਵੀ ਲਿਆ ਜਾ ਰਿਹਾ ਹੈ। ਕਿਸ ਦਾ ਨਾਮ ਤੈਅ ਹੁੰਦਾ ਹੈ, ਆਉਣ ਵਾਲੇ ਦਿਨਾਂ ਵਿੱਚ ਪਤਾ ਚੱਲੇਗਾ। ਰੁਖ ਕਰਦੇ ਹਾਂ ਅਗਲੀ ਖਬਰ ਦਾ। ਧੂਰੀ ਤੋਂ ਸਾਬਕਾ ਵਿਧਾਇਕ ਅਤੇ ਕਾਂਗਰਸ ਦੇ ਜ਼ਿਲ੍ਹਾ ਸੰਗਰੂਰ ਦੇ ਪ੍ਰਧਾਨ ਦਲਵੀਰ ਸਿੰਘ ਗੋਲਡੀ ਨੇ ਲਾਈਵ ਹੋ ਕੇ ਜਿੱਥੇ ਲੋਕ ਸਭਾ ਹਲਕਾ ਸੰਗਰੂਰ ਤੋਂ ਟਿਕਟ ਨਾ ਦਿੱਤੇ ਜਾਣ ਨੂੰ ਲੈ ਕੇ ਆਪਣੀ ਨਾਰਾਜ਼ਗੀ ਦਾ ਇਜ਼ਹਾਰ ਕੀਤਾ ਹੈ, ਉੱਥੇ ਹੀ ਉਹਨਾਂ ਆਪਣੀ ਹੀ ਪਾਰਟੀ ਦੇ ਇੱਕ ਸੀਨੀਅਰ ਲੀਡਰ ਤੇ ਪਰਦੇ ਦੇ ਪਿੱਛੇ ਉਸ ਦਾ ਡਟਵਾਂ ਵਿਰੋਧ ਕਰਨ ਦਾ ਦੋਸ਼ ਵੀ ਲਾਇਆ ਹੈ। ਸਾਬਕਾ ਵਿਧਾਇਕ ਦਲਵੀਰ ਸਿੰਘ ਗੋਲਡੀ ਨੇ ਨਾਰਾਜ਼ਗੀ ਜ਼ਾਹਿਰ ਕਰਦਿਆਂ ਕਿਹਾ ਕਿ ਸਮੇਂ-ਸਮੇਂ ਤੇ ਪਾਰਟੀ ਵੱਲੋਂ ਉਹਨਾਂ ਨੂੰ ਦਰਕਿਨਾਰ ਕਰਦੇ ਹੋਏ ਹੋਰਨਾਂ ਨੂੰ ਟਿਕਟਾਂ ਵੰਡੀਆਂ ਗਈਆਂ, ਬਾਵਜੂਦ ਇਸ ਦੇ ਉਹਨਾਂ ਪਾਰਟੀ ਨੂੰ ਕਦੇ ਵੀ ਨਾਮੋਸ਼ੀ ਦਾ ਮੂੰਹ ਨਹੀਂ ਦਿਖਾਇਆ ਤੇ ਹਮੇਸ਼ਾ ਪਾਰਟੀ ਵਿੱਚ ਰਹਿ ਕੇ ਪਾਰਟੀ ਦੇ ਲਈ ਕੰਮ ਕੀਤਾ। ਹੋਰ ਕੀ ਕੁਝ ਕਿਹਾ ਦਲਬੀਰ ਗੋਲਡੀ ਨੇ ਨਾਰਾਜ਼ਗੀ ਦੇ ਤਹਿਤ, ਆਓ ਦੇਖਦੇ ਹਾਂ।
ਜੁੜ ਰਹੇ ਨੇ, ਹੋ ਗਿਆ ਸ਼ੁਰੂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਲਬੀਰ ਸਿੰਘ ਗੋਲਡੀ। ਜੇ ਤੁਹਾਨੂੰ ਪਤਾ ਕਿ ਆਉਣ ਵਾਲੀ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਆ, ਉਹਦੇ ਵਿੱਚ ਸਾਡੀ ਪਾਰਟੀ ਹਾਈ ਕਮਾਂਡ ਦਾ ਜੋ ਫੈਸਲਾ, ਉਹਦੇ ਲਈ ਮੈਂ ਸਿਰ ਝੁਕਾ ਕੇ ਉਹ ਸਵਾਗਤ ਕਰਦਾ ਤੇ ਮੈਂ ਖਹਿਰਾ ਸਾਹਿਬ ਦਾ ਵੀ ਸਵਾਗਤ ਕਰਦਾ ਕਿ ਤੁਸੀਂ ਸੰਗਰੂਰ ਜਿਹੜੀ ਲੋਕ ਸਭਾ ਦੇ ਉਮੀਦਵਾਰ ਬਣੇ ਹੋ, ਬਹੁਤ ਬਹੁਤ ਮੁਬਾਰਕਬਾਦ। ਇਹਦੇ ਨਾਲ ਕੱਲ ਮੈਂ ਲਿਖ ਕੇ ਪਾਇਆ ਸੀਗਾ ਕਿ ਆਪਾਂ ਕੱਲ ਨੂੰ ਇਕੱਠੇ ਹੋਵਾਂਗੇ ਤੇ ਲਾਈਵ ਰਾਹੀਂ ਆਪਾਂ ਜੁੜਾਂਗੇ। ਸੋ ਇੱਕ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਵੀ ਪਤਾ ਕਿ ਬੜਾ ਕੁਝ ਹੋਇਆ, ਸੋ ਮੈਂ ਉਹ ਗੱਲਾਂ ਤੇ ਨਹੀਂ ਜਾਣਾ ਚਾਹੁੰਦਾ ਤੇ ਮੈਂ ਇੱਕੋ ਹੀ ਗੱਲ ਤੇ ਜਿਹੜੀ ਜ਼ਿਆਦਾ ਕੇਂਦਰਿਤ ਆ, ਮੈਨੂੰ ਬੜਾ ਜਿਹੜੀ ਗੱਲ ਨੇ ਡਿਸਟਰਬ ਕਰਿਆ ਕਿ ਵੱਡਾ ਲੀਡਰ ਛੋਟਾ ਲੀਡਰ ਕੀ ਹੁੰਦਾ, ਕੀ ਇਹ ਵੱਡਾ ਲੀਡਰ ਪੈਸੇ ਨਾਲ ਇਹਦਾ ਮਾਪਦੰਡ ਹੁੰਦਾ ਵੀ ਅਮੀਰ ਜਾਂ ਗਰੀਬ ਲੀਡਰ ਹੁੰਦਾ, ਜਾਂ ਉਹ ਜਿਹੜਾ ਵਫਾਦਾਰ ਲੀਡਰ ਹੁੰਦਾ।
ਇਹਦੀਆਂ ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦਿੰਨਾ। ਇਹ ਕੋਈ ਪਹਿਲੀ ਵਾਰ ਟਿਕਟ ਨਹੀਂ ਕੱਟੀ ਮੇਰੀ। ਜਦੋਂ ਮੈਂ ਯੂਨੀਵਰਸਿਟੀ ਤੋਂ 2008 ਚ ਆਇਆ ਆਪਦੇ ਹਲਕੇ 'ਚ, ਧੂਰੀ 'ਚ, ਤਾਂ ਲਗਾਤਾਰ ਮਿਹਨਤ ਕਰਕੇ 2012 ਦੀ ਮੈਂ ਟਿਕਟ ਦੀ ਮੰਗ ਕਰੀ। ਉਦੋਂ ਮੇਰੀ ਟਿਕਟ ਕੱਟ ਕੇ ਜਿਹੜੇ ਵੀ ਉਮੀਦਵਾਰ ਨੂੰ ਦਿੱਤੀ ਗਈ, ਮੈਂ ਪਾਰਟੀ ਹਾਈ ਕਮਾਂਡ ਤੋਂ ਪੁੱਛਣਾ ਚਾਹਣਾ ਕਿ ਅੱਜ ਉਹ ਆਪਣੀ ਪਾਰਟੀ ਦਾ ਹਿੱਸਾ ਨੇ? ਪਰ ਦਲਵੀਰ ਸਿੰਘ ਗੋਲਡੀ ਉੱਥੇ ਦਾ ਉੱਥੇ ਖੜਾ। ਉਸ ਤੋਂ ਬਾਅਦ ਬਾਈ ਇਲੈਕਸ਼ਨ ਆਈ 2014 ਦੀ, ਉਦੋਂ ਮੇਰੀ ਟਿਕਟ ਕੱਟੀ ਗਈ। ਕੀ ਉਹ ਉਮੀਦਵਾਰ ਉਦੋਂ ਜਿਹੜਾ ਤੁਸੀਂ ਨੇ ਬਣਾਇਆ ਸੀ ਉਹ ਪਾਰਟੀ ਨਾਲ ਖੜਾ ਜਾਂ ਨਹੀਂ ਖੜਾ? ਪਰ ਦਲਵੀਰ ਸਿੰਘ ਉੱਥੇ ਦਾ ਉੱਥੇ ਖੜਾ। ਫਿਰ 2019 ਦੀ ਜਿਹੜੀ ਲੋਕ ਸਭਾ ਦੀ ਚੋਣ ਆਈ, ਜਿਹਦੇ 'ਚ ਮੇਰੀ ਵਾਈਫ ਸਿਮਰ ਤਿਆਰੀ ਕਰ ਰਹੀ ਸੀ, ਸਾਡੀ ਟਿਕਟ ਕੱਟੀ ਗਈ ਤੇ ਜਿਹੜੇ ਉਮੀਦਵਾਰ ਨੂੰ ਉਦੋਂ ਟਿਕਟ ਦਿੱਤੀ ਗਈ, ਕੀ ਉਹ ਅੱਜ ਆਪਣੀ ਪਾਰਟੀ 'ਚ ਹੈ ਜਾਂ ਨਹੀਂ ਹੈ? ਪਰ ਦਲਵੀਰ ਸਿੰਘ ਤੇ ਉਹਦਾ ਪਰਿਵਾਰ ਅੱਜ ਵੀ ਇਸ ਪਾਰਟੀ ਦੇ ਨਾਲ ਖੜਾ। ਤੇ ਇੱਕ ਗੱਲ ਮੈਂ ਹੋਰ, 2022 ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਇਲੈਕਸ਼ਨ ਲੜ ਰਿਹਾ ਸੀ, ਕਿ ਉਦੋਂ ਵੱਡੇ ਚਿਹਰੇ ਦੀ ਜ਼ਿਆਦਾ ਜ਼ਰੂਰਤ ਸੀ ਜਾਂ ਅੱਜ ਵੱਡੇ ਚਿਹਰੇ ਦੀ ਜ਼ਿਆਦਾ ਜ਼ਰੂਰਤ ਆ? ਜਦੋਂ 2022 ਦੀ ਜਿਮਣੀ ਚੋਣ, ਲੋਕ ਸਭਾ ਜਿਮਣੀ ਚੋਣ ਆਈ, ਜਦੋਂ ਸਾਰੇ ਲੀਡਰ ਭੱਜ ਗਏ, ਕੋਈ ਲੜਨ ਲਈ ਤਿਆਰ ਨਹੀਂ ਸੀ, ਉਦੋਂ ਵੱਡੇ ਚਿਹਰੇ ਦੀ ਜ਼ਰੂਰਤ ਸੀ ਜਾਂ ਅੱਜ ਵੱਡੇ ਚਿਹਰੇ ਦੀ ਜ਼ਰੂਰਤ ਆ? ਤੇ ਫਿਰ ਲਗਾਤਾਰ ਮੈਂ ਕੰਮ ਕਰਿਆ, ਮੇਰੇ ਨਾਲ ਪਾਰਟੀ ਨੇ ਕਮਿਟਮੈਂਟ ਕਰੀ ਕਿ ਤੁਹਾਨੂੰ ਇਹ ਜਿਮਨੀ ਚੋਣ ਲੜਾ ਰਹੇ ਹਾਂ ਤਾਂ ਕਿ ਆਉਣ ਵਾਲੀ 2024 ਦੀ ਲੋਕ ਸਭਾ ਇਲੈਕਸ਼ਨ ਵੀ ਤੁਸੀਂ ਲੜੋਗੇ। ਅਸੀਂ ਦਿਨ ਰਾਤ ਮਿਹਨਤ ਕਰਕੇ ਜਿਹੜਾ ਕੰਮ ਕਰਿਆ ਤੇ ਹੁਣ ਮੇਰੀ ਟਿਕਟ ਫੇਰ ਕੱਟਤੀ। ਕੋਈ ਗੱਲ ਨਹੀਂ, ਪਰ ਜੋ ਵੀ ਪਾਰਟੀ ਦਾ ਫੈਸਲਾ ਮੈਂ ਉਹਦੇ ਅੱਗੇ ਆਪਦਾ ਸਿਰ ਝੁਕਾਉਣਾ। ਇਹਦੇ ਨਾਲ ਨਾਲ ਵੀ ਮੈਂ ਧੰਨਵਾਦ ਕਰਦਾ ਸਾਡੀਆਂ, ਕਿਉਂਕਿ ਅੱਜ ਕੱਲ੍ਹ ਜਿਹੜਾ ਦੌਰ ਚੱਲ ਰਿਹਾ ਇਸ ਸਮੇਂ ਵੀ ਕੋਈ ਇੱਧਰ ਆ ਰਿਹਾ, ਕੋਈ ਉੱਧਰ ਆ ਰਿਹਾ ਆਪਦੇ ਪਰਸਨਲ ਲਾਲਚਾਂ ਕਰਕੇ, ਪਰ ਮੈਂ ਉਹ ਲਾਲਚੀ ਬੰਦਾ ਨਹੀਂ ਹੈਗਾ, ਮੇਰੇ ਕਿਰਦਾਰ 'ਚ ਨਹੀਂ। ਅਸੀਂ ਯੂਨੀਵਰਸਿਟੀ ਵਾਲੇ ਲੀਡਰ ਹਾਂ, ਮੇਰੇ ਮਾਂ ਪਿਓ ਨੇ ਜੋ ਮੈਨੂੰ ਸਿਖਾਇਆ ਮੈਂ ਉਹਨਾਂ ਦੇ ਉੱਤੇ ਚੱਲਣ ਵਾਲਾ, ਮੈਂ ਕੋਈ ਐ ਪਾਰਟੀ ਛੱਡਣ ਵਾਲਾ ਨਹੀਂ। ਕਿਉਂਕਿ ਅੱਜ ਦੇ ਸਮੇਂ 'ਚ ਹਰੇਕ ਬੰਦਾ ਸੋਚਦਾ ਵੀ ਅਸੀਂ ਇੱਧਰ ਨਹੀਂ ਮਿਲਦੀ ਤਾਂ ਇੱਧਰ ਚਲੇ ਜਾਓ। ਆ ਪਿੱਛੇ ਰੀਸੈਂਟਲੀ ਬਹੁਤ ਸਾਰੀਆਂ ਉਦਾਹਰਨਾਂ ਆਪਣੇ ਸਾਹਮਣੇ ਹੀ ਨੇ, ਠੀਕ ਹੈ ਨਾ? ਪਰ ਇਹਦੇ ਨਾਲ ਨਾਲ ਮੈਂ ਬਾਕੀ ਪਾਰਟੀਆਂ ਦੇ ਸਤਿਕਾਰਯੋਗ ਭਰਾਵਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇੰਨਾ ਕਾਬਿਲ ਸਮਝਿਆ। ਤੁਸੀਂ ਸਾਰਿਆਂ ਨੇ ਕਿਹਾ ਕਿ ਸਾਡੀ ਪਾਰਟੀ ਦੇ ਵਿੱਚ ਤੇਰੀ ਲੋੜ ਆ, ਤੂੰ ਇੱਧਰ ਆ, ਪਰ ਮੈਂ ਆਪਦੇ ਵੀ ਮਾਫ ਕਰਿਓ, ਮੈਂ ਆਪਦੇ ਅਸੂਲਾਂ ਦੇ ਖਿਲਾਫ ਨਹੀਂ ਚੱਲ ਸਕਿਆ। ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇਸ ਦੇ ਕਾਬਿਲ ਸਮਝਿਆ।
ਤੇ ਨਾਲ ਹੀ ਜਿਹੜੇ ਲਗਾਤਾਰ ਪਰਸੋਂ ਰਾਤ ਤੋਂ ਮੇਰੇ ਘਰੇ ਮੇਰੇ ਭੈਣ ਭਰਾ ਬੈਠੇ ਨੇ, ਉਹਨਾਂ ਦਾ ਮੈਂ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਲਈ ਇੰਨਾ ਪਿਆਰ ਦਿਖਾਇਆ। ਕਈ ਬੰਦੇ ਨਹੀਂ ਆ ਸਕੇ, ਉਹਨਾਂ ਨੇ ਫੋਨ ਰਾਹੀਂ ਗੱਲ ਕਰੀ ਜਾਂ Media ਰਾਹੀਂ ਗੱਲ ਕਰੀ। ਇਹਦੇ ਨਾਲ ਨਾਲ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਣਾ ਕਿ ਹਜੇ ਤੱਕ ਮੇਰੀ ਸੁਖਪਾਲ ਸਿੰਘ ਖਹਿਰਾ ਨਾਲ ਕੋਈ ਵਾਰਤਾਲਾਪ ਨਹੀਂ ਹੋਈ ਜਦੋਂ ਦੀ ਟਿਕਟ ਮਿਲੀ, ਤੇ ਨਾ ਹੀ ਮੇਰੀ ਹਾਈ ਕਮਾਂਡ ਨਾਲ ਕੋਈ ਵਾਰਤਾਲਾਪ ਹੋਈ। ਤੇ ਮੈਂ ਉਹਨਾਂ ਚੋਂ ਨਹੀਂ ਵੀ ਮੈਂ ਕੋਈ ਕਮਿਟਮੈਂਟ ਕਰਨੀ ਆ ਜਾਂ ਮੈਂ ਇੱਧਰ ਭੱਜਣਾ ਜਾਂ ਮੈਂ ਇੱਧਰ ਭੱਜਣਾ। ਅਸੀਂ ਤਾਂ ਪਾਰਟੀ ਦੇ ਇੱਕ ਵਫਾਦਾਰ ਬੰਦੇ ਆ, ਇੱਕ ਵਰਕਰ। ਪਰ ਮੈਂ ਇਹਦੇ ਨਾਲ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਜਦੋਂ ਪਾਰਟੀਆਂ ਅਜਿਹੇ ਫੈਸਲੇ ਲੈਂਦੀਆਂ ਨੇ ਨਾ, ਧੋਖੇ 'ਚ ਨਹੀਂ ਰੱਖਣਾ ਚਾਹੀਦਾ ਇਨਸਾਨ ਨੂੰ। ਧੋਖੇ 'ਚ ਜਦੋਂ ਤੁਸੀਂ ਰੱਖਦੇ ਹੋ, ਇੱਕ ਲੀਡਰ ਨਹੀਂ ਹੁੰਦਾ, ਉਹਦੇ ਮਗਰ ਉਹਦਾ ਟੱਬਰ ਹੁੰਦਾ, ਉਹਦੇ ਮਗਰ ਹਜ਼ਾਰਾਂ ਉਹਦੇ ਸਮਰਥਕ ਹੁੰਦੇ ਨੇ ਜਿਹੜੇ ਇਮੋਸ਼ਨਲੀ ਤੌਰ ਤੇ ਟੁੱਟ ਜਾਂਦੇ ਨੇ, ਜਿਹੜੇ ਫਾਈਨੈਂਸ਼ੀਅਲੀ ਤੌਰ ਤੇ ਟੁੱਟ ਜਾਂਦੇ ਨੇ, ਜਿਨ੍ਹਾਂ ਦਾ ਜਜ਼ਬਾ ਮਰ ਜਾਂਦਾ। ਸੋ ਮੇਰੀ ਬੇਨਤੀ ਆ ਸਾਡੀ ਹਾਈ ਕਮਾਂਡ ਨੂੰ, ਸਾਰੀਆਂ ਪਾਰਟੀਆਂ ਦੀਆਂ ਹਾਈ ਕਮਾਂਡ ਨੂੰ ਵੀ ਯਾਰ ਕਲੈਰਿਟੀ ਨਾਲ ਚੱਲੋ, ਕਿਸੇ ਦੇ ਧੀ ਪੁੱਤ ਦਾ ਮਜ਼ਾਕ ਨਾ ਬਣਾਓ, ਧੋਖਾ ਨਾ ਕਰੋ। ਖਹਿਰਾ ਸਾਹਿਬ ਨੂੰ ਹਜੇ ਤੱਕ ਮੈਂ ਮਿਲਿਆ ਨਹੀਂ, ਨਾ ਮੈਂ ਪਾਰਟੀ ਹਾਈ ਕਮਾਂਡ ਨਾਲ ਗੱਲਬਾਤ ਕਰੀ, ਪਰ ਮੈਂ ਉਹ ਚੀਜ਼ ਨਹੀਂ ਕਰਨੀ ਚਾਹੁੰਦਾ ਸੀ ਜਿਹੜੀ ਸਾਡੇ ਕਈ ਲੀਡਰਾਂ ਨੇ ਮੇਰੇ ਨਾਲ ਉਦੋਂ ਕਰੀ ਜਦੋਂ ਮੈਂ ਇਹ ਪਿਛਲੀ ਲੋਕ ਸਭਾ ਇਲੈਕਸ਼ਨ ਲੜ ਰਿਹਾ ਸੀ। ਕਿਉਂਕਿ ਮੈਨੂੰ ਪਤਾ ਜਦੋਂ ਕੋਈ ਉਮੀਦਵਾਰ ਲੜਦਾ ਹੁੰਦਾ ਤਾਂ ਉਹਨੂੰ ਜਿੰਨਾ ਮਰਜ਼ੀ ਝੁਕਾ ਲਓ, ਸਿੱਧਾ ਕਰ ਲਓ, ਇਹ ਸਾਡੇ ਲੀਡਰਾਂ ਨੇ ਮਾੜੀਆਂ ਪਿਰਤਾਂ ਪਾਈਆਂ ਹੋਈਆਂ ਨੇ। ਸੋ ਖਹਿਰਾ ਸਾਹਿਬ, ਮੈਂ ਇੱਕ ਪਹਿਲਾਂ ਆਮ ਆਦਮੀ ਵਾਲਿਆਂ ਨੂੰ ਵੀ ਇੱਕ ਸਲਾਹ ਦਿੱਤੀ ਸੀ ਕਿ ਹਰੇਕ ਹਲਕੇ 10-15 ਬੰਦੇ ਹੁੰਦੇ ਨੇ, ਬਚਿਓ। ਸਾਡੇ ਜ਼ਿਲ੍ਹੇ 'ਚ ਵੀ 2-4 ਅਜਿਹੇ ਬੰਦੇ ਨੇ ਜਿਨ੍ਹਾਂ ਤੋਂ ਬਚ ਜਿਓ। ਇਹ ਛੋਟੇ ਭਰਾ ਦੀ ਇੱਕ ਜਿਹੜੀ ਬੇਨਤੀ ਆ, ਇਹਨੂੰ ਤੁਸੀਂ ਸਵੀਕਾਰ ਕਰਿਓ। ਮੇਰੀ ਇਲੈਕਸ਼ਨ ਸਮੇਂ ਅਜਿਹੀਆਂ ਬਹੁਤ ਸਾਰੀਆਂ ਗੱਲਾਂ ਹੋਈਆਂ ਜਾਂ ਬਹੁਤ ਸਾਰੀਆਂ ਚੀਜ਼ਾਂ ਹੋਈਆਂ ਜਿਨ੍ਹਾਂ ਤੋਂ ਮੈਂ ਤੁਹਾਨੂੰ ਅਵੇਅਰ ਕਰਦਾ। ਮੇਰਾ ਕਰੀਅਰ ਹੀ ਸ਼ਾਇਦ ਵੱਡਾ ਲੀਡਰ ਉਹ ਹੁੰਦਾ ਜਿਹਦੇ ਬਾਪ ਦਾਦੇ ਮੰਤਰੀ ਹੋਣ ਜਾਂ ਤਾਮਝਾਮ ਉਹਨਾਂ ਦਾ ਵੱਡਾ ਹੋਵੇ। ਮੈਂ ਤਾਂ ਇੱਕ ਸਧਾਰਨ ਜੇ ਪਰਿਵਾਰ ਨਾਲ ਸੰਬੰਧਿਤ ਸੀ, ਸ਼ੁਰੂ ਤੋਂ ਸੰਘਰਸ਼ ਹੀ ਕਰੇ ਨੇ, ਲੜਾਈਆਂ ਹੀ ਲੜੀਆਂ ਨੇ। ਜੇ ਮੈਂ ਐਮਐਲਏ ਵੀ ਬਣਿਆ ਤਾਂ ਉਹਦੇ 'ਚ ਵੀ ਮੈਂ ਲੋਕਾਂ ਲਈ ਟੋਲ ਪਲਾਜ਼ੇ ਲਈ ਨਿਰੰਤਰ ਲੜਦਾ ਰਿਹਾ, ਜਿਹਦੇ ਇਨਾਮ 'ਚ ਮੈਨੂੰ ਕਈ ਪਰਚੇ ਵੀ ਮਿਲੇ ਤੇ 2019 ਦੀ ਉਦੋਂ ਲੋਕ ਸਭਾ ਦੀ ਟਿਕਟ ਵੀ ਮੇਰੀ ਕੱਟੀ ਗਈ। ਇਮਾਨਦਾਰੀ ਨਾਲ ਕੰਮ ਕਰਨ ਦੀ ਵੀ ਇੱਕ ਸਜ਼ਾ ਮਿਲਦੀ ਆ।
ਤੇ ਫਿਰ ਉਸ ਤੋਂ ਬਾਅਦ ਜਦੋਂ ਇਹ ਸਾਰਾ ਘਟਨਾਕ੍ਰਮ ਹੋਇਆ, ਮੈਂ ਇਲੈਕਸ਼ਨ, ਮੇਰੇ ਸਾਹਮਣੇ ਮੁੱਖ ਮੰਤਰੀ ਸਾਹਿਬ ਆ ਗਏ, ਉਦੋਂ ਵੀ ਮੇਰੀ ਟਿਕਟ ਕੱਟ ਦੇਣੀ ਸੀ ਇਹਨਾਂ ਨੇ। 2022 ਚ ਮੈਂ ਗੱਲ ਕਹਿ ਰਿਹਾ, ਇਹ ਪੁਖਤਾ ਦੀ ਗੱਲ ਕਰ ਰਿਹਾ ਮੈਂ ਤੁਹਾਡੇ ਨਾਲ, ਕਿਉਂਕਿ ਜੇ ਉਰੇ ਮੁੱਖ ਮੰਤਰੀ ਸਾਹਿਬ ਨਾ ਆਉਂਦੇ, ਜਦੋਂ ਉਹਨਾਂ ਨੇ ਦੇਖਿਆ ਵੀ ਮੂਹਰੇ ਮੁੱਖ ਮੰਤਰੀ ਸਾਹਿਬ ਆ ਗਏ ਤੇ ਫੇਰ ਕੌਣ ਲੜੂ, ਫਿਰ ਤਾਂ ਗੋਲਡੀ ਲੜੂ। ਤੇ ਮੈਨੂੰ ਲੜਾਇਆ ਤੇ ਆਪਾਂ ਲੜੇ, ਜਿੰਨੇ ਜੋਗੇ ਹੈਗੇ ਸੀ, ਜਿੰਨੀ ਹਿੰਮਤ ਹੈਗੀ ਸੀ, ਜਿੰਨੀ ਝੋਲੀ 'ਚ ਦਾਣੇ ਸੀ। ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਮੈਨੂੰ ਲੜਾਇਆ। ਪਰ ਮੈਂ ਇੱਕ ਗੱਲ ਦੱਸਣੀ ਚਾਹਣਾ ਕਿ ਮੈਂ ਲਗਾਤਾਰ ਪਹਿਲਾਂ 5 ਸਾਲ ਜਦੋਂ ਮੈਂ ਐਮਐਲਏ ਸੀ, ਉਦੋਂ ਵੀ ਕੋਈ ਸੁੱਖ ਦਾ ਸਾਹ ਨਹੀਂ ਆਇਆ ਵੀ ਆਪਦੀ ਪਾਰਟੀ 'ਚ ਬਹੁਤ ਜਿਹੜਾ ਅਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਵੀ ਜਦੋਂ ਇਹ ਪਾਰਟੀ ਆ ਗਈ, ਭਗਵੰਤ ਮਾਨ ਸਾਹਿਬ ਜੀ ਆ ਗਏ, ਇਹਨਾਂ ਨੇ ਵੀ ਪਿਛਲੇ ਲਗਾਤਾਰ ਕੋਈ ਕਸਰ ਨਹੀਂ ਛੱਡੀ 1.5 ਸਾਲ ਤੋਂ। ਐਨ ਜਦੋਂ ਆ ਲੋਕ ਸਭਾ ਦੀਆਂ ਟਿਕਟਾਂ ਦੀ ਵੰਡ ਹੋਣੀ ਸੀ ਨਾ, ਉਦੋਂ ਪਹਿਲਾਂ ਤੁਸੀਂ ਨੇ ਦੇਖਿਆ ਹੋਣਾ ਹਰ ਰੋਜ਼ ਯਾਨੀ ਕਿ ਵਿਜੀਲੈਂਸ ਦਾ ਪ੍ਰੈਸ਼ਰ ਸੀ ਮੇਰੇ ਤੇ ਬਹੁਤ ਜ਼ਿਆਦਾ। ਪਰ ਉਹਨਾਂ ਦਾ ਕਸੂਰ ਵੀ ਨਹੀਂ ਮੈਂ ਮੰਨਦਾ। ਮੈਨੂੰ ਪੁਖਤਾ ਜਾਣਕਾਰੀ ਆ ਵੀ ਸਾਡੀ ਪਾਰਟੀ ਦਾ ਇੱਕ ਵੱਡਾ ਲੀਡਰ ਜਿਹੜਾ ਇਸ ਚੀਜ਼ ਦੇ ਵਿੱਚ ਮੈਨੂੰ ਤੰਗ ਪਰੇਸ਼ਾਨ ਕਰਨ ਦੇ ਵਿੱਚ ਇਨਵੋਲਵ ਆ। ਕਿਉਂ ਇਨਵੋਲਵ ਆ? ਕਿਉਂਕਿ ਆਮ ਘਰਾਂ ਦੇ ਮੁੰਡੇ, ਆਮ ਬੰਦੇ ਖੜ ਕੇ ਇਹਨਾਂ ਲਈ ਚੈਲੰਜ ਬਣ ਗਏ। ਅਸੀਂ ਤਾਂ ਹਰ ਰੋਜ਼, ਮੈਂ ਤੇ ਮੇਰਾ ਪਰਿਵਾਰ ਹਰ ਰੋਜ਼ ਜਿੱਥੇ ਮਰਜ਼ੀ ਕੋਈ ਭੋਗ ਹੋਵੇ, ਦੁੱਖ ਸੁੱਖ ਹੋਵੇ, ਅਸੀਂ ਤਾਂ ਕਦੇ ਕੋਈ ਛੱਡਦੇ ਨਹੀਂ। ਇਹ ਲੀਡਰ ਚੰਡੀਗੜ੍ਹ ਜਾਂ ਬਾਹਰ ਬੂਰ ਰਹਿਣ ਵਾਲੇ ਬੰਦੇ ਨੇ, ਇਹਨਾਂ ਨੂੰ ਸਾਡੇ ਵਰਗੇ ਕਿੱਥੇ ਡਾਈਜੈਸਟ ਹੁੰਦੇ ਨੇ। ਤੇ ਅਸੀਂ ਇਹ ਚੀਜ਼ ਤੋਂ ਜਿਹੜਾ ਚਾਹੇ ਮੈਂ ਆਪਦੀ ਪਾਰਟੀ ਤੰਗ ਹੋਇਆ ਤੇ ਚਾਹੇ ਉਸ ਤੋਂ ਬਾਅਦ ਇਹ ਮੌਕਾ ਸੀਗਾ, ਇਹਦੇ 'ਚ ਵੀ ਮੈਂ ਤੰਗ ਹੋਇਆ। ਪਰ ਮੈਂ ਇੱਕ ਗੱਲ ਦੱਸਣੀ ਚਾਹਣਾ ਕਿ ਅਸੀਂ ਤਾਂ ਹੱਕਾਂ ਲਈ ਸੰਘਰਸ਼ ਕਰੇ ਹੀ ਆ, ਅੱਗੇ ਵੀ ਕਰਦੇ ਰਵਾਂਗੇ। ਜਿੰਨੇ ਮੇਰੇ ਭੈਣ ਭਰਾ ਨੇ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਦੱਬ ਕੇ ਸੁਖਪਾਲ ਸਿੰਘ ਖਹਿਰਾ ਸਾਹਿਬ ਦੀ ਸਪੋਰਟ ਕਰੋ ਤੇ ਦੱਬ ਕੇ ਉਹਨਾਂ ਨਾਲ ਚੱਲੋ। ਮੇਰਾ ਵਾਅਦਾ ਕਿ ਮੈਂ ਸਾਰਥੀ ਬਣ ਕੇ ਖਹਿਰਾ ਸਾਹਿਬ ਦੀ ਜਿਹੜੀ ਇਹ ਇਲੈਕਸ਼ਨ ਕੈਂਪੇਨ ਆ, ਇਹਦੇ 'ਚ ਰੋਲ ਨਿਭਾਵਾਂਗਾ। ਤੇ ਆਓ ਖਹਿਰਾ ਸਾਹਿਬ, ਮੈਨੂੰ ਪਤਾ ਲੱਗਿਆ ਵੀ ਤੁਸੀਂ ਕੱਲ ਨੂੰ ਤੇ ਪ੍ਰਧਾਨ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਬਾਕੀ ਹੋਰ ਲੀਡਰ ਸਾਹਿਬਾਨ ਤੁਸੀਂ ਆਉਣਾ ਚਾਹੁੰਦੇ ਹੋ, ਤਾਂ ਮੈਂ ਤੁਹਾਡਾ ਸਵਾਗਤ ਕਰਦਾ। ਪਰ ਮੈਂ ਇਹ ਗੱਲ ਜੇ ਉਦੋਂ ਬਾਅਦ ਕਰਦਾ ਤਾਂ ਮੈਨੂੰ ਲੱਗਦਾ ਵਧੀਆ ਨਹੀਂ ਸੀ ਲੱਗਣੀ। ਅਗਲਾ 100 ਚੀਜ਼ਾਂ ਸੋਚਦਾ ਵੀ ਫਲਾਣੀ ਕਮਿਟਮੈਂਟ ਲੈ ਲਈ ਜੀ, ਫਲਾਣੀ ਕਮਿਟਮੈਂਟ ਲੈ ਲਈ। ਤਾਂ ਮੈਂ ਕਮਿਟਮੈਂਟ ਤਾਂ ਮੇਰੇ ਨਾਲ ਪਹਿਲਾਂ ਵੀ ਹੋਈ ਸੀ, ਸੋ ਮੈਂ ਕਮਿਟਮੈਂਟ ਤੇ ਬਾਹਲਾ ਹੁਣ ਯਕੀਨ ਨਹੀਂ ਕਰਦਾ। ਸੋ ਮੈਂ ਖੁੱਲੀਆਂ ਬਾਹਾਂ ਨਾਲ ਤੁਹਾਡਾ ਸਵਾਗਤ ਕਰਦਾ ਤੇ ਉਮੀਦ ਕਰਦਾ ਕਿ ਤੁਸੀਂ ਇਹ ਜਿਹੜੀ ਲੜਾਈ ਆ, ਇਹਦੇ 'ਚ ਫਤਿਹ ਹਾਸਲ ਕਰੋ। ਤੇ ਸਾਰੀਆਂ ਪਾਰਟੀਆਂ ਨੂੰ ਮੈਂ ਕਹਿਣਾ ਚਾਹਣਾ ਕਿ ਇੰਨਾ ਨੈਗੇਟਿਵ ਰਾਜਨੀਤੀ ਨਹੀਂ ਕਰਨੀ ਚਾਹੀਦੀ, ਆਪਾਂ ਨੂੰ ਪੋਜ਼ਿਟਿਵ ਹੋਣਾ ਚਾਹੀਦਾ। ਇਹ ਇਕੱਲੀ ਕੋਈ ਇਹ ਨਹੀਂ ਹੁੰਦਾ ਕਿ ਇਹ ਵੋਟਾਂ ਨੇ, ਉਹਦੇ ਮਗਰ ਇੱਕ ਲੀਡਰ ਦੇ ਮਗਰ ਉਹਦਾ ਟੱਬਰ ਹੁੰਦਾ, ਉਹਦੇ ਨਾਲ ਬੰਦੇ ਜੁੜੇ ਹੁੰਦੇ ਨੇ। ਸੋ ਉਹੀ ਜਿਹੀ ਕੋਈ ਗੱਲ ਨਾ ਕਰਿਆ ਕਰੋ ਜਿਹਦੇ ਨਾਲ ਕਿਸੇ ਦੇ ਮਨ ਤੇ ਠੇਸ ਵੱਜੇ। ਸੋ ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਰੱਖੇ ਤੇ ਇੱਕ ਵਾਰ ਫੇਰ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ, ਆਪਦੀ ਪਾਰਟੀ ਦੇ ਯੋਧਿਆਂ ਨੂੰ ਮੈਂ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਜਿਹੜਾ ਇਸ ਚੋਣ ਪਿੜ 'ਚ ਕੁੱਦ ਜੋ, ਆਪਾਂ ਸਾਰੇ ਤਕੜੇ ਹੋ ਕੇ ਜਿਹੜੀ ਇਹ ਲੜਾਈ ਲੜੀਏ। ਤੇ ਕਦੇ ਵੀ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਜਾਂ ਇਸ ਦਰਮਿਆਨ ਵੀ ਮੇਰੇ ਤੋਂ ਕੋਈ ਗੁੱਸੇ ਗਿਲੇ 'ਚ ਕੋਈ ਕਿਸੇ ਦਾ ਫੋਨ ਨਾ ਚੱਕ ਸਕਿਆ ਹੋਵਾਂ ਜਾਂ ਕਿਸੇ ਤੋਂ ਉੱਚਾ ਨੀਵਾਂ ਬੋਲਿਆ ਗਿਆ ਹੋਣਾ, ਕਿਉਂਕਿ ਮੈਂ ਤਾਂ ਛੋਟਾ, ਸੋ ਮੈਂ ਹੱਥ ਜੋੜ ਕੇ।
ਤਾਂ ਸਾਬਕਾ ਵਿਧਾਇਕ ਦਲਬੀਰ ਗੋਲਡੀ ਨੇ ਨਾਰਾਜ਼ਗੀ ਜ਼ਾਹਿਰ ਕਰਦਿਆਂ ਕਿਹਾ ਹੈ ਕਿ ਸਮੇਂ-ਸਮੇਂ ਤੇ ਪਾਰਟੀ ਵੱਲੋਂ ਉਹਨਾਂ ਨੂੰ ਦਰਕਿਨਾਰ ਕੀਤਾ ਹੋਇਆ ਔਰ ਹੋਰਨਾਂ ਨੂੰ ਟਿਕਟਾਂ ਵੰਡੀਆਂ ਗਈਆਂ ਸਨ, ਬਾਵਜੂਦ ਇਸ ਦੇ ਉਹਨਾਂ ਪਾਰਟੀ ਨੂੰ ਕਦੇ ਨਾਮੋਸ਼ੀ ਦਾ ਮੂੰਹ ਨਹੀਂ ਦਿਖਾਇਆ, ਹਮੇਸ਼ਾ ਪਾਰਟੀ 'ਚ ਰਹਿ ਕੇ ਪਾਰਟੀ ਲਈ ਕੰਮ ਕੀਤਾ। ਤਾਂ ਉਹ ਆਗੂ ਪਾਰਟੀ ਦੀ ਪਿੱਠ ਵਿੱਚ ਛੁਰਾ ਮਾਰ ਕੇ ਹੋਰਨਾਂ ਪਾਰਟੀਆਂ 'ਚ ਜਾ ਰਹੇ ਨੇ ਜੋ ਕਦੇ ਉਹਨਾਂ ਦੀ ਬੁਰਾਈ ਕਰਦੇ ਸੀ। ਇਹ ਕੁਝ ਕਹਿੰਦੇ ਨਜ਼ਰ ਆਏ ਦਲਬੀਰ ਸਿੰਘ ਗੋਲਡੀ। ਰੁਖ ਕਰਦੇ ਹਾਂ ਅਗਲੀ ਖਬਰ ਦਾ। ਸੰਯੁਕਤ ਅਰਬ ਅਮੀਰਾਤ ਵਿੱਚ ਮੰਗਲਵਾਰ ਨੂੰ ਭਾਰੀ ਮੀਂਹ ਨੇ ਹੜ੍ਹ ਵਰਗੀ ਸਥਿਤੀ ਪੈਦਾ ਕਰ ਦਿੱਤੀ। ਅਬੂ ਧਾਬੀ, ਦੁਬਈ ਅਤੇ ਅਲ ਆਇਨ ਵਰਗੇ ਸ਼ਹਿਰਾਂ ਵਿੱਚ ਭਾਰੀ ਮੀਂਹ ਤੋਂ ਬਾਅਦ ਹੜ੍ਹ ਵਰਗੇ ਹਾਲਾਤ ਪੈਦਾ ਹੋ ਗਏ ਹਨ। ਕਈ ਪ੍ਰਮੁੱਖ ਹਾਈਵੇ ਅਤੇ ਹਾਈਵੇ ਅੱਡਿਆਂ ਤੇ ਪਾਣੀ ਭਰ ਗਿਆ, ਜਿਸ ਕਾਰਨ ਜਹਾਜ਼ਾਂ ਦੀ ਆਵਾਜਾਈ ਵੀ ਪ੍ਰਭਾਵਿਤ ਹੋਈ। ਇਸ ਦੌਰਾਨ UAE ਦੇ ਗੁਆਂਢੀ ਓਮਾਨ ਵਿੱਚ ਵੀ ਭਾਰੀ ਮੀਂਹ ਕਾਰਨ ਹੜ੍ਹ ਦੀ ਮਾਰ ਝੱਲਣੀ ਪਈ ਹੈ। ਹੜ੍ਹ ਕਾਰਨ 18 ਲੋਕਾਂ ਦੀ ਮੌਤ ਹੋ ਗਈ, ਜਦਕਿ ਕਈ ਲੋਕ ਲਾਪਤਾ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਸੋਮਵਾਰ ਅਤੇ ਮੰਗਲਵਾਰ ਰਾਤ ਤੋਂ ਹੀ ਤੇਜ਼ ਹਵਾਵਾਂ ਨਾਲ ਬਾਰਿਸ਼ ਆ ਰਹੀ ਹੈ। ਦੁਬਈ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਡਾਣਾਂ ਵਿੱਚ ਵਿਘਨ ਪਿਆ ਹੈ। ਦੁਬਈ ਏਅਰਪੋਰਟ ਨੂੰ ਦੁਨੀਆ ਦੇ ਸਭ ਤੋਂ ਵਿਅਸਤ ਹਵਾਈ ਅੱਡਿਆਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਸੰਯੁਕਤ ਅਰਬ ਅਮੀਰਾਤ ਵਿੱਚ ਮੰਗਲਵਾਰ ਤੱਕ 120 ਮਿਲੀਮੀਟਰ ਯਾਨੀ 4.75 ਇੰਚ ਤੋਂ ਵੱਧ ਮੀਂਹ ਦਰਜ ਕੀਤਾ ਗਿਆ। ਸ਼ਹਿਰਾਂ ਦੀਆਂ ਸੜਕਾਂ ਪਾਣੀ ਨਾਲ ਭਰੀਆਂ ਹੋਈਆਂ ਨਜ਼ਰ ਆਈਆਂ। ਭਾਰੀ ਮੀਂਹ ਅਤੇ ਤੂਫਾਨ ਕਾਰਨ ਸਕੂਲ ਬੰਦ ਕਰ ਦਿੱਤੇ ਗਏ ਹਨ। ਜ਼ਿਆਦਾਤਰ ਸਰਕਾਰੀ ਦਫ਼ਤਰ ਵੀ ਬੰਦ ਰਹੇ। ਸੜਕਾਂ ਤੇ ਪਾਣੀ ਭਰ ਜਾਣ ਕਾਰਨ ਕਈ ਵਾਹਨ ਫਸੇ ਹੋਏ ਦੇਖੇ ਗਏ। ਪਾਣੀ ਕੁਝ ਲੋਕਾਂ ਦੇ ਘਰਾਂ ਵਿੱਚ ਵੀ ਚਲਾ ਗਿਆ, ਜਿਸ ਕਾਰਨ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਖਰਾਬ ਮੌਸਮ ਨੂੰ ਵੇਖਦੇ ਹੋਏ ਦੁਬਈ ਪੁਲਿਸ ਨੇ ਲੋਕਾਂ ਨੂੰ ਸਾਵਧਾਨ ਕਰਦੇ ਹੋਏ ਪਬਲਿਕ ਸੇਫਟੀ ਐਡਵਾਈਜ਼ਰੀ ਜਾਰੀ ਕੀਤੀ ਸੀ। ਮੌਸਮ ਵਿਭਾਗ ਦੀ ਸਲਾਹ ਮੁਤਾਬਕ ਮੀਂਹ ਅਤੇ ਤੂਫਾਨ ਦੀ ਸਥਿਤੀ ਬੁੱਧਵਾਰ ਸਵੇਰ ਤੱਕ ਜਾਰੀ ਰਹਿ ਸਕਦੀ ਹੈ। ਮੌਸਮ ਵਿਭਾਗ ਨੇ ਲੋਕਾਂ ਨੂੰ ਬੇਲੋੜੇ ਘਰਾਂ ਤੋਂ ਬਾਹਰ ਨਾ ਨਿਕਲਣ ਦੀ ਅਪੀਲ ਕੀਤੀ ਹੈ। ਮੀਂਹ ਕਾਰਨ ਹਵਾਈ ਅੱਡੇ ਦੇ ਨਾਲ-ਨਾਲ ਕਈ ਮਾਲ, ਮੈਟਰੋ ਸਟੇਸ਼ਨ ਅਤੇ ਹੋਰ ਜਨਤਕ ਥਾਵਾਂ ਪੂਰੀ ਤਰ੍ਹਾਂ ਡੁੱਬੀਆਂ ਨਜ਼ਰ ਆ ਰਹੀਆਂ ਨੇ। ਤਾਂ ਫਿਲਹਾਲ ਦੇ ਲਈ ਬੁਲੇਟਿਨ ਵਿੱਚ ਇੰਨਾ ਹੀ। ਜਲਦ ਹੋਵੇਗੀ ਮੁਲਾਕਾਤ ਪੰਜਾਬ ਤੇ ਸਿਆਸਤ ਦੀਆਂ ਕੁਝ ਵੱਡੀਆਂ ਖਬਰਾਂ ਦੇ ਨਾਲ। ਉਦੋਂ ਤੱਕ ਲਈ ਬਣੇ ਰਹੋ ਸਾਡੇ ਨਾਲ ਤੇ ਵੇਖਦੇ ਰਹੋ Public Guardian News. ਸਤਿ ਸ਼੍ਰੀ ਅਕਾਲ।